ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਹਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਪਾਠ ਪੂਜਾ ਨਹੀਂ ਕੀਤਾ ਜਾਂਦਾ, ਫਿਰ ਤੁਸੀਂ ਬਸ ਇਹ ਮੰਤਰ ਨੂੰ ਬੋਲ ਲੈਣਾ ਹੈ, ਤੁਹਾਡੀ ਕਿਸਮਤ ਬਦਲ ਜਾਵੇਗੀ, ਤੁਹਾਡੇ ਪੁੱਠੇ ਪਏ ਲੇਖ ਵੀ ਸਿੱਧੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਨਾ ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਲੋੜ ਹੈ, ਨਾ ਹੀ ਪਾਠ ਪੂਜਾ ਕਰਨ ਦੀ ਲੋੜ ਹੈ, ਬਸ ਆਹ ਚਾਰ ਅੱਖਰਾਂ ਦਾ ਇੱਕ ਮੰਤਰ ਹੀ ਤੁਹਾਡੀ ਕਿਸਮਤ ਨੂੰ ਪੂਰੀ ਤਰ੍ਹਾਂ ਦੇ ਨਾਲ ਚਮਕਾ ਦੇਵੇਗਾ। ਕੋਈ ਨੇਕ ਕੰਮ ਵੀ ਕਰਨ ਦੀ ਲੋੜ ਨਹੀਂ, ਬਸ ਇਹ ਮੰਤਰ ਬੋਲਦੇ ਜਾਓ। ਇਸੇ ਮੰਤਰ ਨੇ ਹੀ ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦੇਣਾ ਹੈ। ਜੋ ਵੀ ਤੁਹਾਡੀ ਜ਼ਿੰਦਗੀ ਦੀਆਂ ਦੁੱਖ, ਰੋਗ ਤੇ ਪਰੇਸ਼ਾਨੀਆਂ ਤੇ ਚਿੰਤਾਵਾਂ ਹਨ, ਸਾਰੀਆਂ ਖਤਮ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ, ਤੁਹਾਡਾ ਘਰ ਖੁਸ਼ੀਆਂ ਤੇ ਬਰਕਤਾਂ ਨਾਲ ਭਰ ਜਾਵੇਗਾ। ਇਸ ਗੱਲ ਦੀ ਪੂਰੀ ਗਰੰਟੀ ਹੈ। ਇੰਨੀ ਤਾਕਤ ਤੇ ਇੰਨੀ ਪਾਵਰ ਹੈ ਇਹਨਾਂ ਚਾਰ ਅੱਖਰਾਂ ਦੇ ਮੰਤਰ ਦੇ ਵਿੱਚ। ਤਾਂ ਇਹ ਮੰਤਰ ਕਿਹੜਾ ਹੈ, ਕਿੰਜ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ, ਇਹਦੇ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਆਪ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਜਦੋਂ ਵੀ ਸਾਡੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਦੁੱਖ, ਰੋਗ ਜਾਂ ਚਿੰਤਾ ਦੀ ਘੜੀ ਆ ਜਾਂਦੀ ਹੈ, ਤਾਂ ਆਪਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਜਾਂ ਕਿਸੇ ਗੁਰਮੁਖ ਪਿਆਰੇ ਦੇ ਪਾਸੋਂ ਜਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਪਾਸੋਂ ਆਪਣੀ ਜ਼ਿੰਦਗੀ ਦੀਆਂ ਦੁੱਖ, ਰੋਗ, ਪਰੇਸ਼ਾਨੀਆਂ ਦੇ ਹੱਲ ਪੁੱਛਦੇ ਫਿਰਦੇ ਹਾਂ। ਤੇ ਆਪਾਂ ਨੂੰ ਅਕਸਰ ਅੱਗੋਂ ਇਹੀ ਕਿਹਾ ਜਾਂਦਾ ਹੈ ਨਾ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਸੇਵਾ ਕਰੋ, ਸਿਮਰਨ ਕਰੋ, ਜ਼ਿੰਦਗੀ ਵਿੱਚ ਨੇਕ ਕੰਮ ਕਰੋ, ਤੁਹਾਡੀ ਜ਼ਿੰਦਗੀ ਦੇ ਕਸ਼ਟ ਰੋਗ ਦੂਰ ਹੋ ਜਾਣਗੇ। ਪਰ ਕਈ ਭੈਣ ਭਰਾ ਆਖ ਦਿੰਦੇ ਹਨ, ਸਾਡੀ ਤਾਂ ਸਭ ਤੋਂ ਵੱਡੀ ਸਮੱਸਿਆ ਹੀ ਇਹੀ ਹੈ, ਨਾ ਹੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ, ਨਾ ਹੀ ਸਾਡੇ ਤੋਂ ਭਜਨ ਬੰਦਗੀ ਕੀਤੀ ਜਾਂਦੀ ਹੈ। ਜੇ ਪਾਠ ਕਰਨ ਲਈ ਬੈਠਦੇ ਹਾਂ, ਸਾਡਾ ਮਨ ਨਹੀਂ ਜੁੜਦਾ, ਅਸੀਂ ਹੁਣ ਕੀ ਕਰੀਏ? ਸਾਧ ਸੰਗਤ ਜੀ, ਤੁਹਾਨੂੰ ਨਿਰਾਸ਼ ਹੋਣ ਦੀ ਬਿਲਕੁਲ ਲੋੜ ਨਹੀਂ। ਜੇ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਕੋਈ ਗੱਲ ਨਹੀਂ, ਜੇ ਪਾਠ ਵਿੱਚ ਮਨ ਨਹੀਂ ਜੁੜਦਾ, ਸੇਵਾ ਕਰਨ ਦਾ ਤੁਹਾਡਾ ਮਨ ਨਹੀਂ ਲੱਗਦਾ, ਤੁਹਾਨੂੰ ਸਮਾਂ ਹੀ ਨਹੀਂ ਮਿਲਦਾ ਜਾਂ ਸਿਮਰਨ ਨਹੀਂ ਕੀਤਾ ਜਾਂਦਾ, ਬਸ ਅੱਜ ਤੋਂ ਦਿਨ ਦੇ ਵਿੱਚ ਜਦੋਂ ਵੀ ਤੁਹਾਡਾ ਦਿਲ ਕਰਦਾ ਹੈ, ਸਮਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਸੈੱਟ ਕਰ ਲੈਣਾ ਹੈ।
ਜਾਂ ਦਿਨ ਵਿੱਚ ਜਦੋਂ ਵੀ ਤੁਹਾਡਾ ਦਿਲ ਕਰੇ, ਬਸ ਉਸੇ ਹੀ ਵੇਲੇ ਤੁਸੀਂ ਬੈਠ ਜਾਣਾ ਹੈ ਤੇ ਇਹ ਮੰਤਰ ਬੋਲਣਾ ਹੈ। ਇਹ ਮੰਤਰ ਕਿਹੜਾ ਹੈ? ਇਹ ਹੈ ਜੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜੋ ਪਰਮ ਪਿਤਾ ਪਰਮੇਸ਼ਰ ਜੀ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਉਹ ਤੁਹਾਨੂੰ ਜੋ ਦਾਤਾਂ ਦਿੱਤੀਆਂ ਹਨ, ਉਹਨਾਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਸਾਧ ਸੰਗਤ ਜੀ, ਯਕੀਨ ਕਰਕੇ ਜਾਣਿਓ ਕਿ ਜੇ ਜਦੋਂ ਅਸੀਂ ਪਰਮ ਪਿਤਾ ਪਰਮੇਸ਼ਰ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਵਾਂਗੇ। ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਕੰਮਾਂ ਕਾਰਾਂ ਦੇ ਵਿੱਚ ਤੇ ਸਾਡੀ ਹਰ ਚੀਜ਼ ਵਿੱਚ ਬਰਕਤ ਪੈ ਜਾਵੇਗੀ। ਸਾਡੀ ਜ਼ਿੰਦਗੀ ਦੀਆਂ ਜੋ ਵੀ ਸਮੱਸਿਆਵਾਂ ਹਨ, ਉਹ ਆਪਣੇ ਆਪ ਹੀ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਅਸਲ ਉਦੋਂ ਹੀ ਸਾਨੂੰ ਖੁਦ ਅਹਿਸਾਸ ਹੁੰਦਾ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਤਾਂ ਇੱਦਾਂ ਹੀ ਮਗਰ ਮਰੋਂ ਮਰੋਂ ਕਰਦੇ ਰਹੇ ਹਾਂ, ਇੱਦਾਂ ਹੀ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ। ਪਰਮ ਪਿਤਾ ਪਰਮਾਤਮਾ ਜੀ ਨੇ ਤਾਂ ਸਾਨੂੰ ਬਹੁਤ ਕੁਝ ਦੇ ਕੇ ਨਿਵਾਜਿਆ ਹੈ, ਬੜੀ ਕਿਰਪਾ ਕੀਤੀ ਹੈ। ਜਦੋਂ ਮਾਲਕ ਦੀ ਕੀਤੀ ਹੋਈ ਕਿਰਪਾ ਦਾ ਸਾਨੂੰ ਅਹਿਸਾਸ ਹੁੰਦਾ ਹੈ, ਸਾਡੇ ਮਨ ਦੀ ਸਾਰੀ ਨੈਗੇਟਿਵਿਟੀ ਦੂਰ ਹੋ ਜਾਂਦੀ ਹੈ। ਕਿਉਂਕਿ ਸਾਧ ਸੰਗਤ ਜੀ, ਹੋ ਸਕਦਾ ਸਾਡੇ ਕੋਲ ਪੈਸਾ ਘੱਟ ਹੋਵੇ, ਪਰ ਜੇ ਚੰਗੀ ਸਿਹਤ ਹੈ, ਅਸੀਂ ਦੁਨੀਆ ਦੇ ਸਭ ਕੁਝ ਨੂੰ ਭਾਵੇਂ ਖੁਸ਼ਨਸੀਬ ਇਨਸਾਨ ਮੰਨ ਸਕਦੇ ਹਾਂ। ਕਿਉਂਕਿ ਪੈਸੇ ਦੇ ਨਾਲ ਸਾਰੀਆਂ ਸੁੱਖ ਸਹੂਲਤਾਂ ਤਾਂ ਖਰੀਦੀਆਂ ਜਾ ਸਕਦੀਆਂ, ਪਰ ਜ਼ਿੰਦਗੀ ਦੇ ਵਿੱਚ ਸੁੱਖ ਕਦੇ ਨਹੀਂ ਖਰੀਦਿਆ ਜਾ ਸਕਦਾ। ਸੁੱਖ ਸਾਨੂੰ ਸਾਡੇ ਕਰਮਾਂ ਦਾ ਮਿਲਦਾ ਹੈ। ਪੈਸੇ ਦੇ ਨਾਲ ਅਸੀਂ ਦਵਾਈਆਂ ਖਰੀਦ ਸਕਦੇ ਹਾਂ, ਪੈਸੇ ਦੇ ਨਾਲ ਤੰਦਰੁਸਤੀ ਨਹੀਂ ਖਰੀਦ ਸਕਦੇ। ਸੋ ਮੰਨਦੇ ਹਾਂ ਜੀ ਪੈਸਾ ਬਹੁਤ ਕੁਝ ਹੈ, ਪਰ ਸਭ ਕੁਝ ਨਹੀਂ ਹੈ। ਸਭ ਤੋਂ ਪਹਿਲਾਂ ਹੈ ਸਾਡਾ ਤਨ ਤੇ ਸਾਡਾ ਮਨ। ਜੇਕਰ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਤੇ ਨਰੋਏ ਹਨ, ਤਨ ਪੱਖੋਂ ਅਸੀਂ ਤੰਦਰੁਸਤ ਹਾਂ, ਮਨ ਪੱਖੋਂ ਅਸੀਂ ਖੁਸ਼ ਹਾਂ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਾਂ, ਨਿਰਾਸ਼ਾ, ਨੈਗੇਟਿਵਿਟੀ ਤੋਂ ਦੂਰ ਹਾਂ, ਪਰ ਸਾਡੇ ਤੋਂ ਅਮੀਰ ਇਨਸਾਨ ਕੋਈ ਹੋਰ ਨਹੀਂ ਹੋ ਸਕਦਾ। ਅਸੀਂ ਸਭ ਤੋਂ ਅਮੀਰ ਹਾਂ ਤਾਂ ਨਿਭਾਉਂਦੇ ਹਾਂ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਜੀ, ਹਰ ਰੋਜ਼ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਅੱਜ ਤੋਂ ਸ਼ੁਰੂ ਕਰ ਦਿਓ। ਤੁਹਾਡੀ ਜ਼ਿੰਦਗੀ ਦੀਆਂ ਜਿੰਨੀਆਂ ਪਰੇਸ਼ਾਨੀਆਂ ਹਨ, ਭਾਵੇਂ ਦੁਨਿਆਵੀ ਪਰੇਸ਼ਾਨੀਆਂ ਹਨ, ਕਿ ਤੁਹਾਡਾ ਕੋਈ ਕੰਮ ਕਾਜ ਦੇ ਵਿੱਚ ਜੇਕਰ ਮਨ ਨਹੀਂ ਲੱਗਦਾ, ਤੁਹਾਡਾ ਕੰਮ ਨਹੀਂ ਚੱਲਦਾ, ਤੁਹਾਡੀ ਜ਼ਿੰਦਗੀ ਪਰੇਸ਼ਾਨੀਆਂ ਦੇ ਨਾਲ, ਟੈਨਸ਼ਨਾਂ ਦੇ ਨਾਲ ਭਰੀ ਪਈ ਹੈ, ਜਾਂ ਅਧਿਆਤਮਿਕ ਤੌਰ ਤੇ ਤੁਸੀਂ ਬਹੁਤ ਕੁਝ ਕਰਨਾ ਚਾਹੁੰਦੇ ਹੋ, ਪਾਠ ਪੂਜਾ ਕਰਨਾ ਚਾਹੁੰਦੇ ਹੋ, ਸੇਵਾ ਤੇ ਸਿਮਰਨ ਕਰਨਾ ਚਾਹੁੰਦੇ ਹੋ, ਅੰਮ੍ਰਿਤ ਵੇਲੇ ਉੱਠਣਾ ਵੀ ਚਾਹੁੰਦੇ ਹੋ ਪਰ ਉੱਠ ਨਹੀਂ ਪਾਉਂਦੇ, ਤਾਂ ਇਹ ਸਾਰੀਆਂ ਹੀ ਸਮੱਸਿਆਵਾਂ, ਅਧਿਆਤਮਿਕ ਸਮੱਸਿਆਵਾਂ ਵੀ, ਦੁਨਿਆਵੀ ਸਮੱਸਿਆਵਾਂ ਵੀ ਤੁਹਾਡੀਆਂ ਖਤਮ ਹੋ ਜਾਣਗੀਆਂ। ਸਿਰਫ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦੇ ਲਈ। ਇਹ ਗੱਲ ਤੁਸੀਂ ਭਾਵੇਂ ਅੱਜ ਤੋਂ ਅਜ਼ਮਾ ਕੇ ਵੇਖ ਲਓ। ਜੇਕਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਤਾਂ ਕੋਈ ਗੱਲ ਨਹੀਂ, ਜਦੋਂ ਵੀ ਉੱਠਦੇ ਹੋ, ਦਿਲ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, ਤੁਸੀਂ ਬੈਠ ਕੇ ਉਸੇ ਦਿਨ ਵਿੱਚ ਤੁਸੀਂ ਇੱਕ ਵਾਰ ਬੈਠ ਕੇ ਅੱਖਾਂ ਬੰਦ ਕਰਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸਿੱਖ ਲਓ। ਤਾਂ ਇੱਕ ਇੱਕ ਚੀਜ਼ ਦਾ ਸ਼ੁਕਰਾਨਾ ਕਰੋ, ਤੁਸੀਂ ਖੁਦ ਆਪਣੇ ਅੰਦਰ ਆਏ ਹੋਏ ਬਦਲਾਵ ਨੂੰ ਵੇਖੋਗੇ। ਪਹਿਲੀ ਗੱਲ ਤਾਂ ਜਦੋਂ ਸ਼ੁਕਰਾਨਾ ਕਰਨ ਬੈਠੋਗੇ, ਅੱਧੀ ਨਿਰਾਸ਼ਾ ਉਦੋਂ ਹੀ ਦੂਰ ਹੋ ਜਾਣੀ ਹੈ, ਅੱਧੀਆਂ ਸਮੱਸਿਆਵਾਂ ਉਦੋਂ ਹੀ ਖਤਮ ਹੋ ਜਾਣੀਆਂ ਹਨ। ਮੈਂ ਤਾਂ ਕਿ ਐਵੇਂ ਹੀ ਪਰੇਸ਼ਾਨ ਸੀ। ਸ਼ੁਕਰ ਸ਼ੁਕਰਾਨੇ ਵਿੱਚ ਬਹੁਤ ਤਾਕਤ ਹੁੰਦੀ ਹੈ, ਤੁਸੀਂ ਕਰਕੇ ਵੇਖੋ। ਸਵੇਰ ਵੇਲੇ ਸ਼ੁਕਰਾਨਾ ਕਰੋ, ਸ਼ਾਮ ਨੂੰ ਕਰੋ ਤੇ ਰਾਤ ਨੂੰ ਸੌਣ ਤੋਂ ਪਹਿਲਾਂ। ਦੁਪਹਿਰ ਵੇਲੇ ਜਦੋਂ ਤੁਹਾਡਾ ਦਿਲ ਕਰਦਾ ਹੈ, ਸ਼ੁਕਰਾਨਾ ਕਰਨ ਦੇ ਲਈ ਕੋਈ ਸਮਾਂ ਵਿਚਾਰਨ ਦੀ ਲੋੜ ਨਹੀਂ ਹੁੰਦੀ। ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਦੇ ਲਈ ਤੁਹਾਨੂੰ ਕੋਈ ਖਾਸ ਵਿਧੀ ਦੀ ਲੋੜ ਨਹੀਂ ਹੁੰਦੀ। ਇਸ਼ਨਾਨ ਕਰਨ ਦੀ ਵੀ ਲੋੜ ਨਹੀਂ ਹੈ। ਜਿੱਦਾਂ ਵੀ ਤੁਸੀਂ ਬੈਠੇ ਹੋ, ਜਿਸ ਵੀ ਜਗ੍ਹਾ ਤੇ ਬੈਠੇ ਹੋ, ਜਿਸ ਵੀ ਹਾਲਾਤ ਵਿੱਚ ਬੈਠੇ ਹੋ, ਬਸ ਦੋਵੇਂ ਹੱਥ ਜੋੜ ਕੇ ਤੇ ਅੱਖਾਂ ਬੰਦ ਕਰਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਇੱਕ ਬੰਦਗੀ ਅਤੇ ਇੱਕ ਭਗਤੀ ਹੈ। ਇਸ ਭਗਤੀ ਦਾ ਹੀ ਰੂਪ ਹੈ ਤੇ ਯਕੀਨ ਕਰਕੇ ਜਾਣਿਓ, ਜਿਸ ਦਿਨ ਤੋਂ ਆਪਾਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ, ਪਰਮ ਪਿਤਾ ਪਰਮਾਤਮਾ ਜੀ ਦੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦੇ ਹਾਂ, ਪੂਰੀ ਕੁਦਰਤ ਤੇ ਪੂਰੀ ਕਾਇਨਾਤ ਸਾਡੇ ਤੇ ਬਹੁਤ ਮਿਹਰਬਾਨ ਹੋ ਜਾਵੇਗੀ। ਸ਼ੁਕਰਾਨੇ ਦੀ ਬਰਕਤ ਦੀ ਤਾਕਤ ਤੁਹਾਨੂੰ ਖੁਦ ਮਾਲਕ ਦਾ ਸ਼ੁਕਰਾਨਾ ਕਰਕੇ ਹੀ ਪਤਾ ਲੱਗ ਜਾਵੇਗੀ। ਸੋ ਜੇਕਰ ਤੁਸੀਂ ਅਜੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਭਜਨ ਬੰਦਗੀ ਨਹੀਂ ਕਰ ਪਾਉਂਦੇ, ਸੇਵਾ ਸਿਮਰਨ ਕਰਨ ਦਾ ਸਮਾਂ ਨਹੀਂ ਮਿਲਦਾ, ਮਾਲਕ ਦਾ ਸ਼ੁਕਰਾਨਾ ਤਾਂ ਕਰ ਹੀ ਸਕਦੇ ਹੋ। ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ। ਇਸ ਤਰੀਕੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਹੋਣਗੇ, ਮਾਲਕ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ, ਤੁਸੀਂ ਖੁਦ ਹੈਰਾਨ ਹੋ ਜਾਣਾ ਹੈ। ਵਾਹਿਗੁਰੂ ਜੀ ਦੀ ਪਹਿਲੀ ਕਿਰਪਾ ਤਾਂ ਇਹ ਹੋਵੇਗੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਬਾਂਹ ਫੜ ਕੇ ਤੁਹਾਨੂੰ ਆਪਣੇ ਚਰਨਾਂ ਨਾਲ ਲਾ ਲੈਣਗੇ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣਗੇ, ਭਜਨ ਬੰਦਗੀ ਦੀ ਦਾਤ ਬਖਸ਼ਣਗੇ, ਸੇਵਾ ਸਿਮਰਨ ਦੀ ਦਾਤ ਬਖਸ਼ਣਗੇ। ਜਦੋਂ ਇਹ ਦਾਤਾਂ ਮਿਲ ਗਈਆਂ, ਫਿਰ ਦੁਨਿਆਵੀ ਸੁੱਖ ਜਿਹੜੇ ਹਨ ਤੁਹਾਡੇ ਅੱਗੇ ਪਿੱਛੇ ਤੁਰੇ ਫਿਰਨੇ ਹਨ। ਫਿਰ ਜ਼ਿੰਦਗੀ ਵਿੱਚ ਕੋਈ ਵੀ ਦੁੱਖ ਆਵੇ, ਕੋਈ ਪਰੇਸ਼ਾਨੀ ਆਵੇ, ਤੁਹਾਨੂੰ ਨਿਰਾਸ਼ ਨਹੀਂ ਕਰ ਸਕਦੀ। ਮਾਲਕ ਦਾ ਸ਼ੁਕਰਾਨਾ ਸਾਡੇ ਜੀਵਨ ਵਿੱਚ ਚੜ੍ਹਦੀ ਕਲਾ ਨੂੰ ਭਰ ਦੇਵੇਗਾ। ਸੋ ਆਓ ਜੀ, ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰੀਏ। ਸਾਨੂੰ ਤਾਂ ਵੈਸੇ ਹਰ ਸਾਹ ਦੇ ਨਾਲ ਹੀ ਸ਼ੁਕਰਾਨਾ ਕਰਨ ਦਾ ਹੁਕਮ ਹੈ। ਇਹ ਸਾਹ ਜੋ ਸਾਡੇ ਚੱਲ ਰਹੇ ਹਨ, ਇਹ ਵੀ ਮਾਲਕ ਦੀ ਕਿਰਪਾ ਹੈ। ਜੇ ਸਾਡੇ ਸਾਰਿਆਂ ਨੂੰ ਪੈਰ ਸਹੀ ਸਲਾਮਤ ਹਨ, ਇਹ ਵੀ ਮਾਲਕ ਦੀ ਕਿਰਪਾ ਹੈ। ਜੇ ਸਾਨੂੰ ਦੋ ਵੇਲੇ ਦੀ ਰੋਟੀ ਮਿਲ ਰਹੀ ਹੈ, ਇਹ ਵੀ ਪਰਮਾਤਮਾ ਦੀ ਕਿਰਪਾ ਹੈ। ਤੇ ਜੇ ਅਸੀਂ ਖਾਧੀ ਹੋਈ ਰੋਟੀ ਨੂੰ ਪਚਾ ਵੀ ਰਹੇ ਹਾਂ ਨਾ, ਤਾਂ ਉਹ ਵੀ ਮਾਲਕ ਦੀ ਹੀ ਕਿਰਪਾ ਹੈ। ਜੇ ਭਜਨ ਬੰਦਗੀ ਕਰ ਰਹੇ ਹਾਂ ਤਾਂ ਉਹ ਵੀ ਪਰਮਾਤਮਾ ਜੀ ਦੀ ਕਿਰਪਾ ਹੈ। ਸਾਡੇ ਕੋਲ ਤਾਂ ਆਪਣਾ ਕੁਝ ਨਹੀਂ, ਸਭ ਕੁਝ ਜੋ ਵੀ ਦਿੱਤਾ ਹੋਇਆ ਹੈ ਪਰਮਾਤਮਾ ਜੀ ਦੀ ਕਿਰਪਾ ਹੈ। ਇਸ ਲਈ ਪਰਮਾਤਮਾ ਜੀ ਦੀਆਂ ਬਖਸ਼ਿਸ਼ਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਸਭ ਕੁਝ ਠੀਕ ਹੋ ਜਾਣਾ ਹੈ। ਮਾਲਕ ਨੇ ਬਹੁਤ ਵਾਰ ਕਿਰਪਾ ਕਰ ਦੇਣੀ ਹੈ। ਸੋ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।
ਇਹ ਗਲਤ ਅੰਦਾਜ਼ਾ ਜ਼ਿਆਦਾ ਲੋਕ ਲਗਾ ਲੈਂਦੇ ਹਨ ਕਿ ਅੰਮ੍ਰਿਤ ਵੇਲੇ ਉੱਠਣ ਦੀ ਲੋੜ ਕਿਉਂ ਨਹੀਂ ਜਾਂ ਭਜਨ ਬੰਦਗੀ ਕਰਨ ਦੀ ਲੋੜ ਕਿਉਂ ਨਹੀਂ ਕਿਹਾ ਗਿਆ। ਅੰਮ੍ਰਿਤ ਵੇਲੇ ਉੱਠਣਾ ਵੀ ਸਾਧ ਸੰਗਤ ਜੀ ਬੜਾ ਜ਼ਰੂਰੀ ਹੈ। ਮਾਲਕ ਦੀ ਭਜਨ ਬੰਦਗੀ ਕਰਨੀ, ਸੇਵਾ ਕਰਨੀ ਬਹੁਤ ਜ਼ਰੂਰੀ ਹੈ। ਪਰ ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਹੀ ਕਰਨਾ ਸਿੱਖ ਲਿਆ ਤਾਂ ਪਰਮਾਤਮਾ ਜੀ ਨੇ ਅੰਮ੍ਰਿਤ ਵੇਲੇ ਦੀ ਦਾਤ ਸਾਨੂੰ ਆਪਣੇ ਆਪ ਹੀ ਦੇ ਦੇਣੀ ਹੈ। ਅੰਮ੍ਰਿਤ ਵੇਲਾ ਤੁਹਾਡੀ ਝੋਲੀ ਵਿੱਚ ਖੁਦ ਪੈ ਜਾਵੇਗਾ। ਇਹ ਗੱਲ ਤੁਸੀਂ ਅੱਜ ਰਾਤ ਤੋਂ ਹੀ ਅਜ਼ਮਾ ਕੇ ਵੇਖ ਲੈਣਾ। ਜਦੋਂ ਸੌਣ ਲੱਗੋ ਤੇ ਬਿਸਤਰ ਤੇ ਬੈਠ ਕੇ ਜਾਂ ਬਿਸਤਰ ਤੇ ਲੰਮੇ ਪਏ ਪਏ ਹੀ ਪਹਿਲਾਂ ਗੁਰਮੰਤਰ ਜਾਂ moolmantar da jaap ਤੁਸੀਂ ਜ਼ਰੂਰ ਕਰਕੇ ਸੌਣਾ ਹੈ, ਤਾਂ ਵੇਖਿਓ ਪਰਮਾਤਮਾ ਜੀ ਦੀਆਂ ਕਿੰਨੀਆਂ ਬਖਸ਼ਿਸ਼ਾਂ ਤੇ ਕਿਰਪਾ ਤੁਹਾਡੇ ਤੇ ਹੋ ਜਾਣਗੀਆਂ। ਮਾਲਕ ਦੇ ਪ੍ਰਤੀ ਧੰਨਵਾਦ, ਸ਼ੁਕਰਾਨਾ ਆਪਣੇ ਆਪ ਹੀ ਤੁਹਾਡੇ ਮੁਖ ਵਿੱਚੋਂ ਨਿਕਲਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਆਪਣੇ ਆਸ-ਪਾਸ ਦੁਖੀ ਲੋਕਾਂ ਨੂੰ ਵੇਖਿਆ ਕਰੋ ਕਿ ਕੋਈ ਕਿਸੇ ਪੱਖ ਤੋਂ ਦੁਖੀ ਹੈ, ਕੋਈ ਕਿਸੇ ਪੱਖ ਤੋਂ ਦੁਖੀ ਹੈ। ਪਰ ਜੇਕਰ ਤੁਹਾਡਾ ਸਰੀਰ ਤੰਦਰੁਸਤ ਹੈ ਤਾਂ ਉਹ ਦੋ ਵੇਲੇ ਦੀ ਰੋਟੀ ਮਿਲ ਰਹੀ ਹੈ। ਜੇਕਰ ਤੁਹਾਨੂੰ ਨਵੇਂ ਦਿਨ ਦੀ ਸ਼ੁਰੂਆਤ ਹੁੰਦੀ ਹੋਈ ਮਿਲਦੀ ਹੈ ਤਾਂ ਮਾਲਕ ਦਾ ਤੁਹਾਨੂੰ ਹਰ ਵੇਲੇ ਹਰ ਸਾਹ ਨਾਲ ਸ਼ੁਕਰਾਨਾ ਕਰਨਾ ਚਾਹੀਦਾ ਹੈ। ਫਿਰ ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਕੇ ਤੁਹਾਡੇ ਤੇ ਦਿਆਲ ਹੋ ਜਾਣਗੇ। ਤੇ ਇਹ ਜਿਹੜਾ ਸ਼ਕਤੀਸ਼ਾਲੀ ਮੰਤਰ ਹੈ, ਇਹ ਹੈ ਜੀ ਸ਼ੁਕਰਾਨਾ। ਇਸ ਨੂੰ ਤੁਸੀਂ ਆਪਣੇ ਦਿਲ ਵਿੱਚ ਬਿਠਾ ਲੈਣਾ ਹੈ ਕਿ ਹਰ ਸਾਹ ਦੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।